ਸਾਈਕਲ ਦੀ ਹੈ ਤਿੰਨਾਂ ਨੂੰ ਫ੍ਰੀ, ਚਾਹੇ ਉਹ ਪਾਰਕਿੰਗ ਫੀਸ ਹੈ, ਚਾਹੇ 24 ਘੰਟੇ ਦੀ ਐਂਟਰੀ ਹੈ, ਚਾਹੇ ਹੈਲਥ ਡਿਪਾਰਟਮੈਂਟ ਹੈ।
ਤੁਸੀਂ ਉਹਨਾਂ ਕੋਲ ਵੀ 10-10 ਰੁਪਏ ਲੈ ਰਹੇ ਗਰੀਬ ਬੰਦਿਆਂ ਕੋਲ।
ਸਕੂਟਰ ਦੀ 5 ਰੁਪਏ ਹੈ, ਬਾਈਕ ਦੀ 5 ਰੁਪਏ ਹੈ, ਮਲਟੀਪਲ ਦੀ
ਇੱਥੇ
ਬਾਈ ਇਹ 10 ਰੁਪਏ ਆ ਤੇ
10, ਮਲਟੀਪਲ ਦੀ, ਮਲਟੀਪਲ
ਗਰੀਬ
ਆਪਾਂ ਵੈਸੇ ਪੈਸੇ
ਦੀ।
ਬੱਚੇ ਆ ਰਹੇ
ਲੈਂਦੇ
ਆਪਾਂ ਮਲਟੀਪਲ ਕਿਹਨੂੰ ਪੁੱਛਿਆ?
ਇੱਥੇ, ਗਰੀਬ ਲੋਕੀ ਆਂਦੇ ਇੱਥੇ, ਉਹਨਾਂ ਕੋਲ ਤੋਂ ਵੀ ਸਾਈਕਲ ਦੇ
ਤੇ ਗਰੀਬ ਦੇ ਲੈਣ।
ਚਲੋ ਇੱਕ ਮਿੰਟ, ਹੈਲੋ,
ਤੁਸੀਂ ਪੈਸੇ ਲਈ ਜਾ ਰਹੇ। ਨੋਮ ਕੱਢ ਕੇ ਦਿਖਾ ਇਹਨਾਂ ਨੂੰ।
ਜੋ ਉਹਦੇ 5 ਰੁਪਏ ਦੋ। ਤੁਹਾਨੂੰ ਪਤਾ ਨਹੀਂ ਤੁਸੀਂ ਗਰੀਬ ਦੇ ਕਿੰਨੇ ਪੈਸੇ ਲੈਣ ਦੇ ਆ?
ਪੈਸੇ ਦੇ ਦਿੱਤੇ ਮੋਟਰ ਐਕਟਿਵਾ ਦੇ?
ਤੁਹਾਨੂੰ ਕਿੰਨੇ ਕਿਹਾ 10 ਰੁਪਏ ਲੈਣ ਨੂੰ?
ਕਿੰਨੇ ਪੈਸੇ ਮੰਗੇ ਨੇ?
ਰੇਟ ਤੁਹਾਨੂੰ ਰੇਟ ਲਿਸਟ ਹੋਣੀ ਚਾਹੀਦੀ ਨਾ ਤੁਹਾਡੇ ਕੋਲ। ਆਹ ਲੈ ਲਓ, ਕਰ ਲਓ।
ਨਹੀਂ, ਹਸਪੀਟਲ ਦੇ ਆਉਂਦੇ, ਉਹਦੇ ਬੰਦ ਹੀ ਰਹਿਣੀ ਸੀ।
ਕੋਈ ਨਾ, ਹਸਪੀਟਲ ਨੂੰ ਵੀ ਫ੍ਰੀ ਹੈ।
ਇਹ ਬਾਜ਼ਾਰ ਦੇ ਹੈ ਉਹ ਜਨਾਬ, ਬਾਜ਼ਾਰ ਦੇ ਹੈ।
ਬਾਜ਼ਾਰ ਦੇ ਹੁਣ ਜਿੱਥੇ ਮਰਜ਼ੀ ਆ, ਤੁਹਾਡਾ ਰੇਟ ਲਿਸਟ ਆ ਲਓ।
ਦੇਖੋ, ਬਾਜ਼ਾਰ ਦੇ ਉਹਨੇ
ਇਹ ਇੱਥੇ ਸਕੂਟਰ ਤੇ ਮੋਟਰਸਾਈਕਲ ਦੀ ਫੋਟੋ ਲਾਈ, ਸਕੂਟਰ ਮੋਟਰਸਾਈਕਲ 10 ਰੁਪਏ ਲਿਖੇ ਇੱਥੇ।
ਹਲੋ,
10 ਹੀ ਰੇਟ ਹੈ ਬਾਈ।
10 ਨਹੀਂ, 5 ਰੁਪਏ ਰੇਟ ਹੈ, ਚੈੱਕ
ਦੱਸ ਹੀ ਹੈ।
ਤੁਹਾਡੇ ਕੋਲ ਕਿੰਨੇ ਲਿੱਤੇ ਆ?
ਕਰੋ।
ਨਹੀਂ ਨਹੀਂ, ਮੈਂ
ਇਹੀ ਮਾਲਕ ਨੇ ਨਾ।
ਨਹੀਂ, ਸਾਈਕਲ ਵਾਲੇ ਤੋਂ 10 ਲੈਂਦੇ ਪਏ ਨਾ ਸਾਈਕਲ।
ਨੋਟ ਕਰੋ ਭਾਜੀ।
10 ਰੁਪਏ ਰੇਟ ਹੈ।
ਐਸਡੀਐਮ ਕਿੱਥੇ ਕਿੱਥੇ ਗਏ?
ਜੈ ਸਾਹਿਬ ਕਿੱਥੇ?
ਜੀ
ਆ ਲਓ ਜੀ,
ਹਾਂਜੀ ਹਾਂਜੀ ਠੀਕ ਹੈ।
ਸਾਹਿਬ, ਨੋਟ ਕਰੋ।
ਇਹ 5 ਰੁਪਏ ਹੈਗਾ ਇਹਨਾਂ ਦਾ ਸਕੂਟਰ ਤੇ ਬਾਈਕ ਦਾ। ਇਹਨਾਂ ਨੇ ਉਹਦੇ ਕੋਲ 10 ਰੁਪਏ ਚਾਰਜ ਕੀਤੇ ਸਾਈਕਲ ਦੇ, ਜਦਕਿ ਸਾਈਕਲ ਫ੍ਰੀ ਹੈ।
ਇਹਨਾਂ ਦਾ ਨਾਮ ਕੀ ਹੈ ਤੇ ਫਰਮ ਦਾ ਨਾਮ ਕੀ ਜਿੰਨਾ?
ਸਾਈਕਲ ਫ੍ਰੀ ਹੈ।
ਉਹਨੂੰ ਬੁਲਾਓ, ਸਾਈਕਲ ਵਾਲੇ ਨੂੰ, ਸਾਈਕਲ ਵਾਲੇ ਨੂੰ ਬੁਲਾ ਲਓ, ਸਾਈਕਲ ਵਾਲੇ ਨੂੰ ਬੁਲਾਓ।
ਉਹ ਲੈਣੇ ਉਹ ਟੈਂਡਰ ਦੀ ਕਾਪੀ ਹੈ। ਕੌਣ ਹੈ ਤੁਹਾਡੇ ਮੇਨ ਬੰਦਾ?
ਪੈਸੇ ਲੈ ਕੇ ਜਾਓ ਵਾਪਸ 10 ਰੁਪਏ, 10 ਕੇ 10 ਹੀ ਲਓ ਵਾਪਸ।
ਇਧਰ ਆ ਜਾਓ। ਨਹੀਂ ਨਹੀਂ, ਸਾਈਕਲ ਫ੍ਰੀ ਹੈ, ਸਾਈਕਲ ਬਿਲਕੁਲ ਫ੍ਰੀ है, साइकिल का कोई पैसा नहीं है।
एमएलए साहब की बात सुनो पहले, अंदर जाके क्या बात करें सुनो।
10 रुपए लेके जाओ। हाँ, आगे से भी ਸਾਈਕਲ ਫ੍ਰੀ ਦਾ ਵਾ।
ਨਹੀਂ, 5 ਰੁਪਏ।
ਤੇ ਬਾਈ ਜਿਹੜਾ ਇੱਥੇ ਹਸਪਤਾਲ ਆਉਂਦਾ ਦੋ ਇੱਕ ਦੋ
ਹਾਂ, ਸੁਣੋ, ਇਹ
ਹਸਪਤਾਲ ਦੇ
ਦਿਨ ਲੈ ਕੇ ਜਾਂਦਾ
ਨਹੀਂ ਖਾਂਦੇ, ਹਸਪਤਾਲ ਸਟਾਫ ਫ੍ਰੀ ਹੈ ਬਿਲਕੁਲ।
ਸਟਾਫ ਨੂੰ ਫ੍ਰੀ ਹੈ। ਲੋ ਆ ਸਮਝੋ,
ਤੇ ਮੈਂ ਸਟਾਫ ਨੂੰ ਤਾਂ ਪੈਸੇ ਨਹੀਂ ਲੈਂਦਾ ਜੀ।
ਇਹ ਦੇਖੋ ਨਾ,
ਚਲੋ
ਸਾਈਕਲ ਦੀ ਹੈ ਤਿੰਨਾਂ ਨੂੰ ਫ੍ਰੀ, ਚਾਹੇ ਉਹ ਪਾਰਕਿੰਗ ਫੀਸ ਹੈ, ਚਾਹੇ 24 ਘੰਟੇ ਦੀ ਐਂਟਰੀ ਹੈ, ਚਾਹੇ ਹੈਲਥ ਡਿਪਾਰਟਮੈਂਟ ਹੈ।
ਤੁਸੀਂ ਉਹਨਾਂ ਕੋਲ ਵੀ 10-10 ਰੁਪਏ ਲੈ ਰਹੇ ਗਰੀਬ ਬੰਦਿਆਂ ਕੋਲ।
ਸਕੂਟਰ ਦੀ 5 ਰੁਪਏ ਹੈ, ਬਾਈਕ ਦੀ 5 ਰੁਪਏ ਹੈ, ਮਲਟੀਪਲ ਦੀ
ਇੱਥੇ
ਬਾਈ ਇਹ 10 ਰੁਪਏ ਆ ਤੇ
10, ਮਲਟੀਪਲ ਦੀ, ਮਲਟੀਪਲ
ਗਰੀਬ
ਆਪਾਂ ਵੈਸੇ ਪੈਸੇ
ਦੀ।
ਬੱਚੇ ਆ ਰਹੇ
ਲੈਂਦੇ
ਆਪਾਂ ਮਲਟੀਪਲ ਕਿਹਨੂੰ ਪੁੱਛਿਆ?
ਇੱਥੇ, ਗਰੀਬ ਲੋਕੀ ਆਂਦੇ ਇੱਥੇ, ਉਹਨਾਂ ਕੋਲ ਤੋਂ ਵੀ ਸਾਈਕਲ ਦੇ
ਤੇ ਗਰੀਬ ਦੇ ਲੈਣ।
ਚਲੋ ਇੱਕ ਮਿੰਟ, ਇਹ ਲਓ ਫੜੋ, ਇਹ ਤੁਹਾਡੀ ਪਰਚੀ ਹੈ।
ਤੁਸੀਂ ਪੈਸੇ ਲਈ ਜਾ ਰਹੇ।
40 ਕਿੱਥੇ ਲਿਖਿਆ ਇੱਥੇ ਦਿਖਾਓ।
ਮਲਟੀਪਲ ਕਿੱਥੇ ਲਿਖਿਆ ਹੈ?
40 ਰੁਪਏ ਕਿਹਦੀ ਫੀਸ ਲਿੱਤੀ ਤੁਸੀਂ?
40 ਨਹੀਂ, 30 ਲੈਂਦੇ ਜੀ।
40 ਰੁਪਏ ਲਓ, ਪਰਚੀ ਹੈ ਤੁਹਾਡੀ।
ਆਹ 40 ਦਿੱਤੇ ਆ ਨਾ ਪਰਚੀ ਕੱਲ ਦੀ,
ਸਾਡੇ ਸਟਾਫ ਦੀ ਲਓ 40 ਰੁਪਏ ਦੀ ਪਰਚੀ।
ਮੈਂ ਲਿਖ ਕੇ ਲਾਤਾ ਹੋਣਾ ਜੀ।
ਕਿੰਨੇ ਲਿਖ ਕੇ ਲਾਤਾ?
ਹਾਂ, ਅਸੀਂ ਬੰਦੇ ਦੇ ਕੇ ਗਏ, ਸਾਡੇ ਕੋਲ ਸਾਰਾ ਉਹ ਹੈਗਾ। ਤੁਸੀਂ ਤੇ ਸਾਈਕਲਾਂ ਦੇ ਪੈਸੇ ਲਈ ਜਾਂਦੇ ਹੋ।
ਦੇਖੋ ਵੀ 10 ਰੁਪਏ ਲਿੱਤੇ।
लिया है 10 रुपये।
ਦਿਓ ਜੀ ਉਹਦੇ ਵਾਪਸ ਦੋ ਪੈਸੇ।
वो परसों भी लिया है, 10 रुपया लिया।
परसों का कोई बात नहीं, साइकिल बिल्कुल फ्री है सरकार की तरफ से यहाँ पे। जो 10 रुपए लो।
ये पर्चे है ये।
ਉਹ ਮਿਲਾ ਕੇ ਸਾਈਕਲ ਦੇ ਦੇ ਤੂੰ ਔਰ ਦੂਜਾ ਨਾ ਆ ਜਾਏ।
ਮੈਂ ਦੇ ਰਿਹਾ। ਨਹੀਂ ਨਹੀਂ,
ਬਾਈ ਪਾਰਕਿੰਗ ਦੇ ਵਿੱਚ ਰੇਹੜੀ ਵੀ ਖੜੀ ਹੋਣੀ।
ਨਹੀਂ ਨਹੀਂ, ਰੇੜੀ ਥੋੜੀ ਲੱਗ ਜਾਏਗੀ,
ਇਹ ਰੇਹੜੀ ਦੀ ਕੈਟਾਗਰੀ ਨਹੀਂ ਹੈਗੀ ਨਾ, ਇਹ ਤੇ ਹਸਪੀਟਲ ਦੀ ਪਾਰਕਿੰਗ ਹੈ, ਕਿਹੜਾ ਕੋਈ ਉਹਦੀ ਪਾਰਕਿੰਗ ਹੈ?
ਇਹ ਹਸਪੀਟਲ ਦੀ ਪਾਰਕਿੰਗ ਹੈ। ਹੈਂ, ਡੋਮੈਸਟਿਕ ਹੈ ਜੀ।
ਰੈਜ਼ੀਡੈਂਸ਼ੀਅਲ ਸਿਲੰਡਰ ਹੈ ਜੀ। ਆਪ
ਆਓ ਜੀ, ਇੱਧਰ ਆਓ,
ਅੱਛਾ ਆ।
ਲਿਖੋ ਜੀ, ਆਓ ਜੀ, ਆਓ।
ਤੁਸੀਂ ਲੱਗਿਆ ਦੂਜਾ ਖਤਮ ਹੋਇਆ ਪਿਆ, ਉਹ ਤਾਂ ਲਾਇਆ, ਉਹ ਖਤਮ ਹੋਇਆ ਸੀ ਤਾਂ ਲਾਇਆ।
ਹਾਂਜੀ, ਕੋਈ ਗੱਲ ਨਹੀਂ, ਇਹ ਚੈੱਕ ਕਰੋ ਜੀ, ਪਤਾ ਲੱਗਣਾ ਜੀ। ਇਹ 2021 ਦੀ ਐਕਸਪਾਇਰੀ ਦੀ ਬੋਤਲ ਪਈ ਹੈ। ਠੀਕ ਮੇਰੇ ਲਾਓ ਸ਼ਰਾਬ ਦੀ ਬੋਤਲ ਕੱਢੋ ਬਾਹਰ,
ਕੱਢ ਲਓ ਭਾਜੀ, ਕੱਢੋ। ਕੰਟੀਨ ਵੀ ਆਪ ਕਿਉਂ ਚਲਾ
ਇੱਧਰ ਆਓ।
ਉਹ
ਸ਼ਰਾਬ ਨਾਲ ਦੋ ਟੈਂਕੀ ਭਰੀ ਹੋਈ ਸ਼ਰਾਬ ਦੀਆਂ ਬੋਤਲਾਂ ਸਾਡੀਆਂ।
ਕੰਟੀਨ ਦੇ ਹਾਲਾਤ।
ਹੈਲੋ, ਹਾਂਜੀ।
ਸਰ, ਇੱਕ ਚੀਜ਼ ਹੋਰ ਹੈ, ਪਤਾ ਲੱਗਾ ਕਿ ਦੋ ਕੰਟੀਨਾਂ ਦੀ ਲਿਸਟ ਜਾਰੀ ਕੀਤੀ ਹੋਈ ਹੈ, ਘੱਟੋ ਘੱਟ 3 ਤੋਂ 4 ਜੋ ਕੰਟੀਨਾਂ ਚੱਲਦੀਆਂ, ਉਹਦੇ ਬਾਰੇ ਕੀ ਕਹਿਣਾ?
ਚਾਰ ਕੰਟੀਨਾਂ, ਚਾਰ ਕੰਟੀਨਾਂ ਚੱਲ ਰਹੇ, ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਸਾਰਾ ਉਹਦਾ ਜਵਾਬ ਵੈਰੀਫਾਈ ਕਰਨ ਤੋਂ ਬਾਅਦ ਦੇ ਬਿਲਕੁਲ, ਐਕਸਪਾਇਰੀ ਡੇਟ ਦਾ ਸਮਾਨ ਵੀ ਬਹੁਤ ਮਿਲਿਆ ਜੀ।
ਸਰ, ਐਕਸਪਾਇਰੀ ਡੇਟ ਦਾ ਸਮਾਨ ਵੀ ਮਿਲਿਆ ਕੋਈ?
ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ ਕਿ ਯੂਜ਼ ਕਰ ਰਹੇ, ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ?
ਨਹੀਂ ਜੀ, ਡੋਮੈਸਟਿਕ, ਟੋਟਲ ਡੋਮੈਸਟਿਕ ਸਿਲੰਡਰ ਨੇ।
ਠੀਕ ਹੈ।
ਕਮ ਸੇ ਕਮ 25 ਸਿਲੰਡਰ ਅਸੀਂ ਤੇ ਦੇਖੇ, ਸਾਰੇ ਡੋਮੈਸਟਿਕ ਦੇ ਡੋਮੈਸਟਿਕ।
ਫਾਇਰ ਸਿਸਟਮ ਲੱਗਾ ਹੈ ਕੋਈ?
ਕੋਈ ਫਾਇਰ ਸਿਸਟਮ ਨਹੀਂ ਇੱਥੇ ਲੱਗਿਆ ਸਰ।
ਅਗਰ ਜੇ ਸਰ ਕੋਈ ਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ ਉਹਨਾਂ ਨੂੰ?
ਇਸੇ ਕਰਕੇ ਤਾਂ ਆਏ ਆ ਸਾਰਾ ਚੈੱਕ ਕਰਨ ਵਾਸਤੇ। ਔਰ ਜਿਹੜੀ ਵੀ ਗੱਲ ਇਹਨਾਂ ਨੂੰ ਸਟਾਫ ਨੂੰ ਪੁੱਛੀ ਜਾ ਰਹੀ, ਉਹਦਾ ਬਿਲਕੁਲ ਪ੍ਰੋਪਰ ਜਵਾਬ ਨਹੀਂ ਦੇ ਰਹੇ, ਗੋਲਮੋਲ ਜਵਾਬ ਦੇ ਰਹੇ। ਹੁਣ ਇਹ ਪਤਾ ਲੱਗਾ ਸਾਹਮਣੇ ਵੇਰਕਾ ਦਾ ਜਿਹੜਾ ਬੂਥ ਹੈ, ਉੱਥੇ ਦੂਸਰੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ।
ਸਰ, ਇੱਕ ਚੀਜ਼ ਹੋਰ ਮਿਲਦੀ ਹੈ।
ਫੋਟੋ ਸਟੇਟ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ। ਵੇਰਕਾ Punjab ਸਰਕਾਰ ਨੇ ਬੂਥ ਦਿੱਤੇ ਹੈਗੇ ਆ ਜਿਹੜੇ ਵੇਰਕਾ ਦਾ ਸਮਾਨ ਪ੍ਰਮੋਟ ਕਰਨ ਵਾਸਤੇ, ਨਾ ਕਿ ਫੋਟੋ ਸਟੇਟ ਮਸ਼ੀਨਾਂ ਲਗਾਉਣ ਵਾਸਤੇ।
ਸਰ, ਇੱਕ ਚੀਜ਼ ਹੋਰ ਪਤਾ ਲੱਗੀ ਹੈ, ਕਹਿੰਦੇ ਆ ਜਿਹੜਾ ਦੁੱਧ ਦਾ ਪੈਕੇਟ ਆ ਉਹ ਡਬਲ ਰੇਟ ਤੇ ਵੇਚਿਆ ਜਾਂਦਾ ਰਾਤ ਨੂੰ।
ਬਿਲਕੁਲ ਬਿਲਕੁਲ, ਵੈਰੀਫਾਈ ਕੀਤਾ ਜਾਊਗਾ, ਉਹ ਤੁਹਾਨੂੰ ਉਹਦਾ ਪੂਰਾ ਪ੍ਰੋਪਰ ਜਵਾਬ ਦਿੱਤਾ ਜਾਊਗਾ।
ਹੂੰ। ਠੀਕ।